ਗੁਰੂ ਨਾਨਕ ਸਾਹਿਬ ਨੇ ਚਾਰ ਉਦਾਸੀਆਂ ਕੀਤੀਆਂ। ਤੇ ਇੱਦਾਂ ਹੀ ਜਦੋਂ ਲਾਹੌਰ ਵੱਲ ਗਏ ਨੇ, ਉੱਥੇ ਇੱਕ ਵਪਾਰੀ ਸੀਗਾ ਦੁਨੀ ਚੰਦ। ਕਹਿੰਦੇ ਉਸ ਸਮੇਂ ਦੀ ਗੱਲ ਹੈ, ਉਸ ਸਮੇਂ ਉਹਦੇ ਕੋਲ ਵੀਹ ਕਰੋੜ ਦੀ ਸੰਪਤੀ ਹੋਏਗੀ। ਅੱਜ ਦਾ ਕਿੰਨਾ ਹੋ ਗਿਆ? ਬਹੁਤ ਉਹਨੂੰ ਇਸ ਗੱਲ ਦਾ ਮਾਣ। ਤੇ ਵੀਹ ਝੰਡੇ ਉਹਨੇ ਆਪਣੇ ਘਰ ਦੀ ਛੱਤ ਤੇ ਲਗਾਏ ਵੇ ਕਿ ਵੀਹ ਕਰੋੜ ਜੋੜਿਆ ਤੇ ਵੀਹ ਝੰਡੇ ਲਗਾਏ ਨੇ। ਉਹ ਇਸ ਗੱਲ ਦਾ ਪ੍ਰਮਾਣ ਹੈ ਕਿ ਮੇਰੀ ਜਿੱਤ ਹੈ, ਮੇਰੇ ਝੰਡੇ ਨੇ। ਤੇ ਗੁਰੂ ਨਾਨਕ ਸਾਹਿਬ ਨੂੰ ਕਹਿੰਦਾ ਕਿ ਸਾਡੇ ਘਰ ਆਓ, ਚਰਨ ਪਾਓ। ਤੇ ਜਦ ਗੁਰੂ ਨਾਨਕ ਸਾਹਿਬ ਨਾਲ ਦੀ ਮੁਲਾਕਾਤ ਹੁੰਦੀ ਹੈ ਤੇ ਬਾਬਾ ਜੀ ਕਹਿੰਦੇ ਵੀ ਨਹੀਂ, ਆਪਾਂ ਫਿਰ ਤੈਨੂੰ ਮਿਲਾਂਗੇ ਅਗਲੇ ਜਹਾਨ 'ਚ। ਤੇ ਇੱਕ ਸੂਈ ਉਹਨੂੰ ਦੇ ਦਿੰਦੇ ਨੇ ਕਿ ਇਹ ਸੂਈ ਜਦੋਂ ਅਗਲੇ ਜਹਾਨ 'ਚ ਤੈਨੂੰ ਮਿਲਾਂਗੇ ਤੇ ਇਹ ਸੂਈ ਤੂੰ ਸਾਨੂੰ ਦੇ ਦੇ। ਉਹ ਸੂਈ ਲੈ ਆਉਂਦਾ, ਫਿਰ ਆ ਕੇ ਆਪਣੇ ਯਾਰਾਂ ਦੋਸਤਾਂ 'ਚ, ਮਿੱਤਰਾਂ 'ਚ ਬੈਠਦਾ ਕਿ ਸੂਈ ਕਿੱਦਾਂ ਲੈ ਕੇ ਜਾਣੀ ਹੈ। ਕਈ ਸਿਆਣਿਆਂ ਨਾਲ ਸਲਾਹ ਕਰਦਾ, ਤੂੰ ਕਹਿੰਦੇ ਵੀ ਸੂਈ ਤੇ ਜਾਣੀ ਨਹੀਂ, ਜੋ ਇਨਸਾਨ ਕਮਾਉਂਦਾ ਉਹ ਤੇ ਇੱਥੇ ਹੀ ਛੱਡ ਕੇ ਜਾਂਦਾ। ਇਨਸਾਨ ਨੇ ਅੱਗੇ ਇਕੱਲਾ ਹੀ ਜਾਣਾ, ਵੀ ਕਫਨ 'ਚ ਕੋਈ ਜੇਬ ਨਹੀਂ ਹੈ, ਇੱਥੇ ਸੜ ਜਾਣਾ ਸਭ ਕੁਛ। ਤੇ ਫਿਰ ਉਹ ਗੁਰੂ ਨਾਨਕ ਸਾਹਿਬ ਨੂੰ ਸੂਈ ਵਾਪਸ ਕਰਨ ਨਹੀਂ ਜਾਂਦਾ ਕਿ ਮੈਂ ਤੇ ਇਹ ਤੁਹਾਨੂੰ ਦੇ ਨਹੀਂ ਸਕਦਾ ਅੱਗੇ, ਤੇ ਇਹ ਤੁਸੀਂ ਇੱਥੇ ਹੀ ਲੈ ਲਓ। ਤੇ ਗੁਰੂ ਨਾਨਕ ਸਾਹਿਬ ਨੇ ਉਹਨੂੰ ਇਸ਼ਾਰਾ ਕੀਤਾ ਹੈ ਕਿ ਜਿਸ ਧਨ ਦਾ ਤੂੰ ਇੰਨਾ ਮਾਣ ਕਰ ਰਿਹਾ, ਜਿਸ ਧਨ ਦਾ ਇਤਨਾ ਅਹੰਕਾਰ ਕਰ ਰਿਹਾ, ਉਹ ਧਨ ਜਿਹੜਾ ਇੱਥੇ ਹੀ ਰਹਿਣਾ।